ਮੋਹਾਲੀ ਫੇਸ ਦਸ ਸਥਿਤ ਸ਼੍ਰੀ ਦੁਰਗਾ ਮੰਦਰ ਵਿੱਚ ਇੱਕ ਵਾਰ ਫੇਰ ਮੰਦਰ ਦੇ ਨਿਰਮਾਣ ਕਾਰਜ ਅਤੇ ਹੋਰ ਸੇਵਾਵਾਂ ਦੀ ਜ਼ਿੰਮੇਵਾਰੀ ਪੁਰਾਣੀ ਸੰਸਥਾ ਨੂੰ ਦਿੱਤੀ ਗਈ ਅਤੇ ਇੱਕ ਵਾਰ ਫੇਰ ਮੌਜੂਦਾ ਪ੍ਰਧਾਨ ਰਾਜੇਸ਼ ਸ਼ਰਮਾ ਅਤੇ ਜੇਪੀ ਤੋਖੀ ਨੂੰ ਜਨਰਲ ਸਕੱਤਰ ਅਤੇ ਮੁਕੇਸ਼ ਕੁਮਾਰ ਨੂੰ ਖਜ਼ਾਨਚੀ ਦੀ ਜ਼ਿੰਮੇਵਾਰੀ ਸੌਂਪੀ ਗਈ। ਜ਼ਿਕਰਯੋਗ ਹੈ ਕਿ ਅੱਜ ਮੰਦਰ ਵਿੱਚ ਜਨਰਲ ਹਾਊਸ ਦੀ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ ਸੀ, ਜਿਸ ਵਿੱਚ ਮੰਦਰ ਦੇ ਕੁੱਲ ਸਤੱਤਰ ਮੈਂਬਰਾਂ ਵਿੱਚੋਂ ਲਗਭਗ ਚੁਰੰਜਾ ਮੈਂਬਰਾਂ ਨੇ ਆਪਣੀ ਹਾਜ਼ਰੀ ਦਰਜ ਕਰਵਾਈ। ਇਸ ਮੀਟਿੰਗ ਦੌਰਾਨ ਸ਼੍ਰੀ ਬ੍ਰਾਹਮਣ ਸਭਾ ਮੋਹਾਲੀ ਦੇ ਮੌਜੂਦਾ ਪ੍ਰਧਾਨ ਚਾਰ ਸੌ ਚੁਰਾਸੀ ਉੱਨੀ ਸੌ ਬਿਆਸੀ ਰਜਿਸਟਰਡ ਸੇਵਾ ਮੁਕਤ ਐਸਪੀ ਵੀਕੇ ਵੈਦ ਨੇ ਵੀ ਹਿੱਸਾ ਲਿਆ।
ਅੱਜ ਦਾ ਕੰਮ?
ਮੈਂ ਤੇ ਅੱਜ ਜੋ ਵੀ ਮੈਨੂੰ ਉਹਨਾਂ ਨੇ ਦਿੱਤਾ, ਉਹ ਹੋਰ ਵੱਡੀ ਜ਼ਿੰਮੇਵਾਰੀ ਮੈਨੂੰ ਅੱਗੇ ਨਾਲੋਂ ਉਹਨਾਂ ਨੇ ਦੇ ਦਿੱਤੀ ਹੈ ਸਾਰੀ ਸੰਸਥਾ ਨੇ। ਸੰਸਥਾ ਦੀ ਬਹੁਤ ਵੱਡੀ ਜ਼ਿੰਮੇਵਾਰੀ, ਸਾਰੀ ਪਬਲਿਕ ਨੇ ਮਤਲਬ ਜਿਸ ਹਿਸਾਬ ਦਾ ਮੈਨੂੰ ਇਲੈਕਟ ਕੀਤਾ, ਮੈਨੂੰ ਲੱਗਦਾ ਵੀ ਜਿਹੜਾ ਮੈਂ ਕੰਮ ਕੀਤੇ ਆ, ਉਹਨਾਂ ਦੇ ਪੂਰੀ ਪੂਰੀ ਮੋਹਰ ਲਾਤੀ ਹੈ। ਸਾਰੇ ਜਿੰਨੀ ਵੀ ਪ- ਸੀਗੇ ਨਾ ਸਾਡੇ ਮੈਂਬਰ, ਸਾਰਿਆਂ ਨੇ ਮੋਹਰ ਲਾ ਕੇ ਤੇ ਮੇਰੇ ਤੇ ਫੇਥ ਹੋਰ ਜਤਾਇਆ ਵੀ ਹੋਰ ਜ਼ਿਆਦਾ ਕੰਮ ਕਰੋਗੇ ਤੁਸੀਂ ਅੱਗੇ।
ਤੇ ਜਿੰਨੇ ਮੈਂਬਰ ਅੱਜ ਹਾਜ਼ਰ ਸੀਗੇ, ਉਮੀਦ ਕੀਤੀ ਸੀਗੀ ਤੁਸੀਂ ਇੰਨੀ ਜ਼ਿਆਦਾ ਤਾਦਾਦ 'ਚ ਮੈਂਬਰ ਆਣਗੇ ਜੀ?
ਨਹੀਂ, ਇਹ ਪ- ਆਪਣੀ ਸਾਡੇ ਮੰਦਿਰ ਦੀ ਹਿਸਟਰੀ ਵਿੱਚ ਪਹਿਲੀ ਵਾਰੀ ਹੋਇਆ ਜੀ, ਇੰਨੀ ਮਤਲਬ ਪਬਲਿਕ ਇੱਥੇ ਆਪਣਾ ਮੈਂਬਰ ਆ ਕੇ ਉਹਨਾਂ ਨੇ ਹਿੱਸਾ ਲਿਆ ਸਾਰਿਆਂ ਨੇ ਔਰ ਸਾਰਿਆਂ ਨੇ ਇੰਟਰਸਟ ਲਿਆ ਵੀ ਕੀ ਕੀ ਹੋ ਰਿਹਾ ਤੇ ਕੀ ਕੀ ਅੱਗੇ ਕਰੋਗੇ, ਕੀ ਅੱਗੇ ਤੁਹਾਡੇ ਟਾਰਗੇਟ ਹੈਗੇ ਆ।
ਤੇ ਸਰ, ਕ੍ਰੈਡਿਟ ਕਿਹਨੂੰ ਦਿੰਦੇ ਜੀ?
ਕ੍ਰੈਡਿਟ ਮੈਂ ਆਪਣੀ ਸਾਰੀ ਅਹ, ਆਪਣੀ ਟੀਮ ਨੂੰ, ਸਾਰੇ ਆਪਣੇ ਜਿੰਨੇ ਮੈਂਬਰ ਸੀਗੇ ਉਹਨਾਂ ਨੂੰ ਤੇ ਮਹਿਲਾ ਅਹ, ਕੀਰਤਨ ਦੇ ਮੰਡਲੀ ਨੂੰ ਤੇ ਉਹਨਾਂ ਦੀ ਜਿਹੜੀ ਪ੍ਰਧਾਨ ਹੈ ਮੈਡਮ ਮੀਨਾ ਸੈਣੀ ਤੇ ਜੇਪੀ ਤੋਕੀ ਜੀ ਜਿਹੜੇ ਮੇਰੇ ਨਾਲ ਸੈਕਟਰੀ ਸੀ, ਇਹਨਾਂ ਨੇ ਮੋਢੇ ਨਾਲ ਮੋਢਾ ਲਾ ਕੇ ਮੇਰੀ ਪੂਰੀ ਸਪੋਰਟ ਕੀਤੀ, ਤਾਂ ਹੀ ਮੈਂ ਇੱਥੇ ਅੱਜ ਰਿਜ਼ਲਟ ਦੇ ਸਕਿਆ।
ਸਰ, ਗਵਰਨਿੰਗ ਬਾਡੀ ਦੇ ਵਿੱਚ ਕੋਈ ਨਵੇਂ ਚਿਹਰੇ ਵੀ ਤੁਸੀਂ ਵਿੱਚ ਐਡ ਕੀਤੇ ਕਿ ਪੁਰਾਣੀ ਬਾਡੀ ਕੰਟੀਨਿਊ ਕੀਤੀ ਹੈ?
ਨਹੀਂ, ਕੁਝ ਨਵੇਂ ਵੀ ਹੋਣਗੇ, ਕੁਝ ਪੁਰਾਣੇ ਵੀ ਹੋਣਗੇ। ਜਿਹੜਾ ਕੋਲ ਟਾਈਮ ਨਹੀਂ, ਉਹ ਉਹ ਬੰਦੇ ਅਸੀਂ ਨਹੀਂ ਕਰਾਂਗੇ, ਜਾਂ ਜਿਹੜਾ ਕੋਈ ਮਤਲਬ ਵੈਸੇ ਹੀ ਸੰਸਥਾ ਨੂੰ ਕੋਈ ਕਰ ਰਿਹਾ, ਉਹ ਆਪਾਂ ਨਹੀਂ ਹੁਣ ਨਵੀਂ ਬੋਡੀ ਚਲਾ।
ਤੇ ਸਰ, ਹੁਣ ਨਵੇਂ ਸਿਰੇ ਤੋਂ ਤੁਹਾਡੇ ਕੋਲ ਪ- ਕਾਰੋਬਾਰ ਸਾਂਭਿਆ ਤੁਸੀਂ ਤੇ ਕੀ ਨਵੀਂ ਚੀਜ਼ ਕਰੋਗੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ?
ਹਾਂਜੀ। ਨਵੀਂ ਚੀਜ਼ ਜਿਹੜੀ ਹੈ ਜੀ, ਮੇਰੀ ਪਹਿਲੀ ਪ੍ਰਾਇਓਰਟੀ ਹੈ ਜੂਨ ਤੱਕ ਜਨਰੇਟਰ ਦੇਣਾ ਜੀ। ਸੰਸਥਾ ਕੋਲ ਇਸ ਟਾਈਮ ਕੁਝ ਨਹੀਂ ਹੈ, ਫੀਡਬੈਕ ਹੈ ਨਹੀਂ ਪਾਵਰ ਦੀ, ਉਹ ਜੂਨ ਤੱਕ ਮੈਂ ਕਰਾਵਾਂਗਾ, ਜਿੱਦਾਂ ਮਰਜ਼ੀ ਕਰਾਂ ਜੀ। ਤੇ ਬਾਕੀ ਜਿਹੜੀ ਉੱਪਰ ਜਿਹੜੇ ਰੂਮਸ ਬਣਾਉਣੇ ਆ ਜਾਂ ਆਪਣੇ ਜਿਹੜੇ ਵੀ ਬਣਾਉਣੇ ਆ, ਉਹ ਮੈਂ ਇਹੋ ਜਿਹੇ ਬਣਾਵਾਂਗਾ ਮੋਹਾਲੀ ਦੇ ਪਿੰਡਾਂ ਵਿੱਚ ਜਾਂ ਚੰਡੀਗੜ੍ਹ ਦੇ ਅਹ ਆਪਣੇ ਮੋਹਾਲੀ ਦੇ ਏਰੀਆ ਜਾਂ ਚੰਡੀਗੜ੍ਹ ਜਾਂ ਪੰਚਕੂਲੇ ਦੇ ਏਰੀਆ 'ਚ ਉਹੋ ਜਿਹੇ ਕਮਰੇ ਨਹੀਂ ਹੋਣਗੇ ਜੇ ਇਹੋ ਜਿਹੇ ਮੈਂ ਬਣਾ ਕੇ ਇੱਥੇ ਸੰਸਥਾ ਨੂੰ ਸੌਂਪਾਂਗਾ। ਮੇਰੀ ਇੰਨੀ ਕੁ ਡਿਊਟੀ ਹੈ ਵੀ ਮੈਂ ਜਦੋਂ ਵੀ ਇਹ ਮੇਰੀ ਰਹੇਗੀ ਤਾਂ ਮੈਂ ਇਹ ਇਹੋ ਜਿਹਾ ਕੰਮ ਕਰਕੇ ਦਾਂਗਾ ਸੰਸਥਾ ਨੂੰ।
ਦੇਖੋ, ਅੱਜ ਦੀ ਜਿਹੜੀ ਕਾਰਜ ਪ੍ਰਣਾਲੀ ਹੈ, ਬਹੁਤ ਵਧੀਆ ਹੋਈ ਹੈ। ਅਸੀਂ ਚਾਹੁੰਦੇ ਸੀ ਜਿਸ ਤਰ੍ਹਾਂ ਬ- ਮੈਂਬਰ ਘੱਟ ਆਣਗੇ, ਲੇਕਿਨ ਪੂਰੇ ਮੈਂਬਰ ਆਏ, ਤੇ ਮਤਲਬ ਚੁਰੰਜਾ ਪਚਵੰਜਾ ਬੰਦੇ ਆਏ। ਟੋਟਲ ਸਾਡੇ ਕੋਲ ਸੱਤਰ ਸਤੱਤਰ ਆਦਮੀ ਸੀਗੇ, ਜਿਹਨਾਂ ਚੋਂ ਚੁਰੰਜਾ ਆ ਗਏ। ਬਹੁਤ ਅੱਛਾ ਰਿਹਾ, ਮੀਟਿੰਗ ਬੜੀ ਸਮੂਥ ਹੋਈ, ਬੜੇ ਸੁਖਾਵੇਂ ਐਟਮੋਸਫੀਅਰ ਹੋਈ ਹੈ ਔਰ ਬੜੇ ਹੀ ਅੱਛੇ ਢੰਗ ਨਾਲ। ਸ਼ਰਮਾ ਜੀ ਸਾਡੇ ਦੁਨੀਆ ਜਾਣਦੀ ਹੈ, ਕੰਮ ਬੋਲਦਾ ਹੈ, ਜਿਹਨੂੰ ਕਹਿੰਦੇ ਵੀ ਕੰਮ ਬੋਲਦਾ ਤੇ ਆਪਣੇ ਆਪ ਹੀ ਪੈਸਾ ਵੀ ਉੱਤੇ ਆਉਂਦਾ। ਹੁਣ ਸਾਡੇ ਕੋਲ ਫਾਈਨੈਂਸ਼ੀਅਲ ਦੇ ਮੁਤਾਬਿਕ ਇਸ ਸਾਲ ਚ ਬਾਈ ਤੇਈ ਲੱਖ, ਤੇਈ ਲੱਖ ਦੇ ਲਗਭਗ ਬਾਈ ਲੱਖ ਚੁਰਾਸੀ ਹਜ਼ਾਰ ਰੁਪਇਆ ਆ ਚੁੱਕਾ ਹੈ, ਜਿਹਦੇ ਚੋਂ ਅਸੀਂ ਬਾਈ ਲੱਖ ਛਿਆਲੀ ਹਜ਼ਾਰ ਰੁਪਇਆ ਖਰਚ ਕਰ ਚੁੱਕੇ ਹਾਂ ਔਰ ਬਾਕੀ ਜਿਹੜਾ ਤੀਹ ਪੈਂਤੀ ਹਜ਼ਾਰ ਰੁਪਇਆ ਬਚਦਾ, ਉਹ ਵੀ ਅਸੀਂ ਪੇਮੈਂਟ ਕਰਤੀ ਹੈ। ਲੇਕਿਨ ਉਹ ਇਹ ਅਸੀਂ ਦਸ ਤੱਕ ਇਹਨਾਂ ਨੂੰ ਹਿਸਾਬ ਦਿੱਤਾ। ਜਨਰਲ ਬੋਡੀ ਮੀਟਿੰਗ ਅੱਜ ਸੀਗੀ, ਇਸ ਕਰਕੇ ਦਸ ਤੱਕ ਹਿਸਾਬ ਦਿੱਤਾ।
ਤੇ ਸਰ, ਕੋਈ ਵੀ ਤੁਹਾਡਾ ਮੈਂਬਰ ਜਿਹੜਾ ਖਰਚਾ ਹੋਇਆ ਹੈਗਾ, ਉਹ ਕੋਈ ਵੀ ਇਨਫੋਰਮੇਸ਼ਨ ਲੈ ਸਕਦਾ ਹੈਗਾ
ਹਾਂ, ਬਿਲਕੁਲ। ਸਾਡੇ ਅਸੀਂ ਅਸੀਂ ਇਨਫੋਰਮੇਸ਼ਨ ਜਿਹੜੀ ਹੈ ਜੀ, ਈਅਰਲੀ ਬਾਹਰ ਲਾਈ ਦੀ ਹੈ, ਨੋਟਿਸ ਬੋਰਡ ਦੇ ਉੱਤੇ ਲਾਈ ਦੀ ਹੈ ਔਰ ਫਸਟ ਉਹ ਮਤਲਬ ਕਿ ਪਹਿਲੇ ਹਫ਼ਤੇ ਦੇ ਪਹਿਲੇ ਕਲੋਜ਼ਿੰਗ ਸਾਲ ਤੋਂ ਬਾਅਦ ਪਹਿਲੇ ਹਫਤੇ ਜੀ ਅਸੀਂ ਡਿਸਪਲੇ ਕਰ ਦਈਦੀ ਹੈ ਨੋਟਿਸ ਬੋਰਡ ਉੱਤੇ ਵੀ ਇੰਨਾ ਪੈਸਾ ਮੰਦਰ ਕੋ ਆਇਆ, ਇੰਨਾ ਖਰਚ ਹੋਇਆ, ਇੰਨਾ ਆਹ ਡਿਟੇਲ ਹੈ।
ਤੇ ਸਰ, ਅੱਜ ਕਿਹੜੇ ਆਬਜ਼ਰਵਰ ਤੁਸੀਂ ਅ, observer- ਉਹਨਾਂ ਦੀ ਰਹਿਨੁਮਾਈ ਦੇ ਵਿੱਚ ਤੁਸੀਂ ਅੱਜ
ਅ, ਮੈਂ ਬਹੁਤ ਹੀ ਧੰਨਵਾਦੀ ਹਾਂ ਬੈਦ ਸਾਹਿਬ ਦਾ, ਜਿਨ੍ਹਾਂ ਨੇ ਸਾਡੀ ਇੱਕ ਛੋਟੀ ਜਿਹੀ ਕਾਲ ਦੇ ਉੱਤੇ ਉਹ ਆ ਗਏ ਔਰ ਸਾਡੀ ਜਿਹੜੀ ਜਨਰਲ ਹਾਊਸ ਹੈ ਸਾਡਾ, ਉਸਨੇ ਇਹਨਾਂ ਨੂੰ ਓਨ ਕੀਤਾ। ਕੇ ਐਲ ਸ਼ਰਮਾ ਜੀ ਹੈ ਮੇਰੇ ਨਾਲ, ਸੀਨੀਅਰ ਮੈਂਬਰ ਹੈ ਸਾਡੇ, ਬਹੁਤ ਹੀ ਰਿਸਪੈਕਟਿਵ ਆਦਰਨੀय ਹੈ ਸਾਡੇ। ਇਹਨਾਂ ਨੇ ਇਹ ਹਾਊਸ ਨੇ ਇਹਨਾਂ ਦੋਨਾਂ ਨੂੰ ਆਬਜ਼ਰਵਰ ਲਾਇਆ। ਇਹਨਾਂ ਦੀ ਉਹਦੇ ਥੱਲੇ ਸਾਰਾ ਇਲੈਕਸ਼ਨ ਹੋਇਆ, ਇਹਨਾਂ ਨੇ ਦੇਖ ਰੇਖ ਕੀਤੀ, ਇਹਨਾਂ ਨੇ ਹੀ ਪ੍ਰੋਸੀਡਿੰਗ ਚਲਾਈ। ਇਹ ਬਹੁਤ ਹੀ ਵਧੀਆ ਢੰਗ ਦੇ ਨਾਲ, ਬਹੁਤ ਹੀ ਸੁਚੱਜੇ ਢੰਗ ਦੇ ਨਾਲ ਕੰਮ ਹੋਇਆ ਔਰ ਕਿਸੇ ਨੇ ਆਬਜੈਕਸ਼ਨ ਨਹੀਂ ਕੀਤਾ ਔਰ ਸਾਰਿਆਂ ਨੇ ਹੀ ਕਮੇਟੀ ਦੀ ਸਰਾਹਨਾ ਕੀਤੀ। ਔਰ ਇਹ ਕੰਮ ਨੂੰ ਦੇਖਦੇ ਹੋਏ ਅਸੀਂ ਮਤਲਬ ਕਿ ਕਈ ਆਈਟਮਾਂ ਐਸੀਆਂ ਵੀ ਕਿਸੇ ਦਾ ਪਰਸਨਲ ਇੰਟਰਸਟ ਵੀ ਸੀ, ਉਹ ਵੀ ਉਹਨਾਂ ਨੇ ਕਿਹਾ ਨਹੀਂ, ਦੋ ਚਾਰ ਹਜ਼ਾਰ ਰੁਪਏ ਦੀ ਕੋਈ ਗੱਲ ਨਹੀਂ ਹੈ, ਤੁਸੀਂ ਕਰੋ ਇਹ।
ਬਿਲਕੁਲ, ਜਿਸ ਤਰ੍ਹਾਂ ਤੋਕੀ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਸਤੱਤਰ ਮੈਂਬਰ ਹੈਗੇ ਟੋਟਲ ਤੇ ਤਰਵੰਜਾ ਚੁਰੰਜਾ ਦੇ ਕਰੀਬ ਪ੍ਰੈਜੈਂਟੇਸ਼ਨ ਸੀਗੀ ਇੱਥੇ।
ਹਾਂਜੀ ਹਾਂਜੀ।
ਉਹਨਾਂ 'ਚ ਸਰਬਸੰਮਤੀ ਨਾਲ ਚੁਣਨਾ, ਕੋਈ ਵਿਰੋਧ ਨਾ ਹੋਣਾ।
ਹਾਂਜੀ। ਨਹੀਂ, ਬਿਲਕੁਲ ਬਿਲਕੁਲ। ਇਸ ਗੱਲ ਦੀ ਵੈਦ ਸਾਹਿਬ ਨੂੰ ਵੀ ਮੈਂ thanks ਦਿੰਦਾ ਇਸ ਗੱਲ ਦਾ ਕਿ ਇਹਨਾਂ ਦਾ ਬਹੁਤ ਹੀ ਇਨਫਲੂਐਂਸ ਹੈ ਇਸ ਏਰੀਏ 'ਚ, ਇਹਨਾਂ ਦੀ ਬਹੁਤ ਹੀ ਸੇ ਹੈ ਇਸ ਏਰੀਏ 'ਚ। ਇਹ ਇਹਨਾਂ ਦੀ ਗੱਲ ਵੀ ਅਸੀਂ ਮੰਨਦੇ ਹਾਂ ਕਿ ਸਾਡੇ ਸੀਨੀਅਰ ਵੀ ਹੈ ਔਰ ਅੱਛੀ ਪੋਸਟ ਤੋਂ ਰਿਟਾਇਰਡ ਹੈ ਔਰ ਇਸ ਕਰਕੇ ਇਹ ਬੜੇ ਹੀ ਸਮੂਥਲੀ ਢੰਗ ਨਾਲ, ਬੜੇ ਹੀ ਸੁਚੱਜੇ ਢੰਗ ਦੇ ਨਾਲ ਮੀਟਿੰਗ ਹੋਈ ਹੈ ਔਰ ਅੱਜ ਦੀ ਮੀਟਿੰਗ ਲੋਕ ਵੀ ਪ੍ਰੇਜ਼ ਕਰਦੇ ਗਏ ਇਸ ਗੱਲ ਦੀ ਕਿ ਵਾਕਈ ਅੱਜ ਜਿਹੜੀ ਮੀਟਿੰਗ ਹੋਈ ਹੈ ਉਸ ਦੀ ਕ- ਕਾਮਯਾਬ ਮੀਟਿੰਗ ਔਰ ਅੱਛੀ ਮੀਟਿੰਗ ਹੋਈ।
ਮੰਦਰ ਦੇ ਨਾਲ ਜੋ ਸੰਗਤ ਜੁੜੀ ਹੈ, ਨਵੀਂ ਬਾਡੀ ਦੁਬਾਰਾ ਬਣੀ ਹੈ, ਕੀ ਉਹਨਾਂ ਨੂੰ ਕੀ ਸੁਨੇਹਾ ਕੀ ਦੇਣਾ ਚਾਹੋਗੇ? ਕਿਉਂਕਿ ਜਦ ਕੋਈ ਦਾਨ ਕਰਦਾ ਹੈ ਤਾਂ ਹਰ ਇੱਕ ਦੇ ਮਨ 'ਚ ਕਿਤੇ ਨਾ ਕਿਤੇ ਖਿਆਲ ਹੁੰਦਾ ਕਿ ਅਰੇ, ਬਾਡੀ ਸਹੀ ਚੁਣੀ ਗਈ ਹੈ, ਸਹੀ ਆਏਗੀ ਤਾਂ ਹੋਰ ਡਿਵੈਲਪਮੈਂਟ ਹੋਏਗੀ।
ਦੇਖੋ, ਗੱਲ ਇਹ ਹੈ ਕਿ ਅਸੀਂ ਹਰੇਕ ਬੰਦੇ ਨੂੰ ਇਹ ਗੱਲ ਕਹੀਦੀ ਹੈ, ਹਰੇਕ ਨੂੰ ਵੀ ਚਾਹੇ ਕੋਈ ਇੱਕ ਨਵਾਂ ਪੈਸਾ ਦੇਵੇ, ਉਹਦੀ ਵੀ ਰਸੀਦ ਲਵੇ। ਸਾਡੇ ਤੋਂ ਬੰਦੇ ਰਸੀਦ ਲੈ ਕੇ ਜਾਂਦੇ ਆ। ਅਸੀਂ ਉਹ ਪੈਸਾ, ਇੱਕ ਪੈਸਾ ਜਿੱਥੇ ਖਰਚ ਹੋਣਾ ਹੁੰਦਾ, ਅਸੀਂ ਸੋਚ ਸਮਝ ਕੇ ਕਰ- ਖਰਚ ਕਰੀਦਾ ਕਿ ਇੱਕ ਪੈਸੇ ਦੀ ਬਜਾਏ ਕਿਤੇ ਪੌਣੇ ਪੈਸੇ 'ਚ ਕੰਮ ਚੱਲ ਜੇ ਤੁਹਾਡਾ ਤੇ ਅੱਛਾ ਕੰਮ ਹੋਵੇ ਔਰ ਸਹੀ ਸਾ ਕੰਮ ਹੋਵੇ। ਔਰ ਸਾਨੂੰ ਦੇਖ ਕੇ, ਸਾਡੀ ਇਮਾਨਦਾਰੀ ਨੂੰ ਕਹਿ ਲਓ ਜਾਂ ਕੁਝ ਕਹਿ ਲਓ, ਪਬਲਿਕ ਨਾਲ ਜੁੜ ਰਹੀ ਹੈ, ਪਬਲਿਕ ਅੱਗੇ ਆ ਰਹੀ ਹੈ। ਉਹਨਾਂ ਨੂੰ ਇਹ ਪਤਾ ਹੈ ਕਿ ਕਮੇਟੀ 'ਚ ਜੋ ਅਸੀਂ ਦਾਨ ਦੇਵਾਂਗੇ, ਜੋ ਪੈਸਾ ਦੇਵਾਂਗੇ, ਇਹ ਸਾਡਾ ਜ਼ਰੂਰ ਲੱਗੇਗਾ ਮੰਦਰ ਦੇ ਉੱਤੇ, ਕਿਤੇ ਨਾ ਕਿਤੇ ਡਿਵੈਲਪਮੈਂਟ ਕੰਮ 'ਚ ਲੱਗੇਗਾ। ਇਸ ਕਰਕੇ ਉਹ ਦਾਨ ਦੇ ਰਿਹਾ। ਉਹ ਉਹਨਾਂ ਦੇ ਮਨ 'ਚ ਇਹ ਭਾਵਨਾ ਹੈ ਕਿ ਬਹੁਤ ਅੱਛੀ ਕਮੇਟੀ ਹੈ।
ਤੁਸੀਂ ਮੰਦਰਾਂ ਦੇ ਨਾਲ ਬਹੁਤ ਪੁਰਾਣੇ ਜੁੜੇ ਹੋਏ ਹੋ ਔਰ ਸਾਨੂੰ ਸਾਰੇ ਮੰਦਰਾਂ ਦੀ ਕਾਰਜ ਪ੍ਰਣਾਲੀ ਦਾ ਪਤਾ ਹੈ। ਮੈਨੂੰ ਇਸ ਕਮੇਟੀ ਨੇ ਮਾਣ ਬਖਸ਼ਿਆ ਔਰ ਸਾਡੇ ਨਾਲ ਸ਼ਰਮਾ ਜੀ ਨੇ, ਕੇ ਆਰ ਸ਼ਰਮਾ ਜੀ, ਇਹਨਾਂ ਸਾਨੂੰ ਦੋਵਾਂ ਨੂੰ ਇਹਨਾਂ ਕਮੇਟੀ ਨੇ ਔਰ ਜਨਰਲ ਹਾਊਸ ਨੇ ਸਾਨੂੰ ਇਹ ਮਾਣ ਬਖਸ਼ਿਆ ਕਿ ਅੱਜ ਦਾ ਜਿਹੜੀ ਚੋਣ ਉਹ ਅਸੀਂ ਕਰਵਾਏ ਇਹਨਾਂ ਦੀ। ਤੇ ਮੈਨੂੰ ਬੜੇ ਗਰਵ ਨਾਲ ਕਹਿਣਾ ਪੈਂਦਾ ਕਿ ਠੀਕ ਹੈ, ਜਿਹੜਾ ਵੀ ਆਦਮੀ ਕੰਮ ਕਰਦਾ ਉਹ ਭਾਵੁਕ ਜ਼ਰੂਰ ਹੁੰਦਾ। ਸ਼ਰਮਾ ਜੀ ਨੇ ਜਦੋਂ ਇਹਨਾਂ ਨੂੰ ਪ੍ਰਧਾਨ ਬਣਾਇਆ ਗਿਆ ਸੀ, ਉਦੋਂ ਵੀ ਮੈਂ ਇਸ ਵਿੱਚ ਆਪਣਾ ਯੋਗਦਾਨ ਪਾਇਆ ਸੀ ਤੇ ਇਹਨਾਂ ਨੂੰ ਪ੍ਰਧਾਨ ਬਣਾਇਆ ਸੀ। ਉਸ ਦੇ ਬਣਨ ਤੋਂ ਬਾਅਦ ਅੱਜ ਦੋ ਸਾਲ ਬਾਅਦ ਇਲੈਕਸ਼ਨ ਹੋਏ ਨੇ ਤੇ ਮੈਂ ਦੇਖਿਆ ਕਿ ਵੀ ਕਿਵੇਂ ਇਸ ਦੁਰਗਾ ਮਾਤਾ ਮੰਦਿਰ ਦਾ ਕਾਇਆਕਲਪ ਟੋਕੀ ਜੀ ਨਾਲ ਮਿਲ ਕੇ, ਕਿਉਂਕਿ ਜਿਹੜਾ ਪ੍ਰਧਾਨ ਹੈ ਉਹ ਇਕੱਲਾ ਕੰਮ ਨਹੀਂ ਕਰ ਸਕਦਾ ਆਪਣੇ ਜਨਰਲ ਸੈਕਟਰੀ ਨਾਲ, ਤੇ ਜਨਰਲ ਸੈਕਟਰੀ ਇਕੱਲਾ ਕੰਮ ਨਹੀਂ ਕਰ ਸਕਦਾ, ਉਹ ਪ੍ਰਧਾਨ ਦੇ ਨਾਲ ਡਿਪੈਂਡ ਕਰਦਾ। ਤੇ ਦੋਵਾਂ ਦਾ ਇੱਕ ਅੱਛੀ ਇਕੁਏਸ਼ਨ ਹੋਣ ਕਰਕੇ ਇਹ ਜਿਹੜਾ ਮੰਦਿਰ ਹੈ ਇਸ ਨੇ ਬਹੁਤ ਜ਼ਿਆਦਾ ਤਰੱਕੀ ਕੀਤੀ ਹੈ। ਔਰ ਇੱਥੋਂ ਨਜ਼ਰ ਆਉਂਦਾ ਹੈ ਕਿ ਜਿਹੜੀ ਸ਼ਰਮਾ ਜੀ ਦੀ ਇਮਾਨਦਾਰੀ, ਦਿਆਨਤਦਾਰੀ, ਸਿੰਸੈਰਿਟੀ, ਲਾਇਲਟੀ ਟੁਵਰਡਸ ਸਨਾਤਨ ਹੈ, ਇਸ ਮੰਦਿਰ ਦੇ ਪ੍ਰਤੀ ਇਹਨਾਂ ਨੇ ਆਪਣੀ ਪੂਰੀ ਤਨ ਦੇ ਨਾਲ ਟੋਕੀ ਨਾਲ ਮਿਲ ਕੇ ਨਿਭਾਈ ਹੈ। ਉਹਦਾ ਹੀ ਅੱਜ ਸਿ- ਸਿਹਰਾ ਸੀ ਕਿ ਜਿਵੇਂ ਦੱਸ ਰਹੇ ਨੇ ਕਿ ਕਦੀ ਵੀ ਇਸ ਮੰਦਿਰ ਦੀ ਕਮੇਟੀ ਦੇ ਵਿੱਚ ਮੀਟਿੰਗ ਦੇ ਵਿੱਚ ਪੰਜ ਸੱਤ ਦਸ ਬੰਦੇ ਤੋਂ ਵੱਧ ਨਹੀਂ ਆਏ, ਅੱਜ ਪੰਜਾਹ ਸੱਠ ਬੰਦੇ ਹਾਜ਼ਰ ਸੀ ਔਰ ਸਾਨੂੰ ਇਹਨਾਂ ਨੇ ਮਾਣ ਬਖਸ਼ਿਆ। ਅਸੀਂ ਇਹਨਾਂ ਦੀ ਵਿਧੀਵਤ ਜੋ ਕੰਡਕਟ ਹੁੰਦਾ ਉਹਦੇ ਮੁਤਾਬਕ ਅਸੀਂ ਇਹਨਾਂ ਦੀ ਜਿਹੜੀ ਚੋਣ ਜਿਹੜੀ ਹੈ, ਇਹਨਾਂ ਦਾ ਇਹਨਾਂ ਦਾ ਰਿਜ਼ਾਈਨ ਲੈ ਕੇ ਤੇ ਨਵੀਂ ਚੋਣ ਕਰਾਈ ਗਈ। ਉਹਦੇ ਵਿੱਚ ਸਰਬਸੰਮਤੀ ਨਾਲ ਸ੍ਰੀ ਰਜੇਸ਼ ਸ਼ਰਮਾ ਜੀ ਨੂੰ ਫਿਰ ਪ੍ਰਧਾਨ ਤੇ ਜੇਪੀ ਟੋਕੀ ਜੀ ਨੂੰ ਤੇ ਮੁਕੇਸ਼ ਸ਼ਰਮਾ ਜੀ ਨੂੰ ਕੈਸ਼ੀਅਰ ਜਿਹੜਾ ਇਹਨਾਂ ਨੇ ਸਾਨੂੰ ਹਾਊਸ ਨੇ ਕਿਹਾ ਇਹਨਾਂ ਨੂੰ ਬਣਾਇਆ ਜਾਏ। ਅਸੀਂ ਉਹ ਵਿਧੀਵਤ ਤਰੀਕੇ ਨਾਲ ਇਹਨਾਂ ਨੂੰ ਬਣਾ ਕੇ
ਟੋਕੀ ਸਾਹਿਬ ਨੂੰ ਜਨਰਲ ਸੈਕਟਰੀ।
ਜਨਰਲ ਸੈਕਟਰੀ ਹੈ, ਜਨਰਲ ਸੈਕਟਰੀ ਬਣਾ ਕੇ ਅਸੀਂ ਇਹਨਾਂ ਦਾ ਜਿਹੜਾ ਉਹ ਰਿਜ਼ਲਟ ਜਿਹੜਾ ਇਹਨੂੰ ਅੱਜ ਸਾਈਨ ਕਰਕੇ ਅਸੀਂ ਇਹਨਾਂ ਨੂੰ ਦੇ ਦਿਆਂਗੇ। ਇਹਦੀ ਕਾਰਵਾਈ ਜਿਹੜੀ ਹੈ ਉਹ ਰਜਿਸਟਰਾਰ ਫਾਰਮੈਟ ਸੁਸਾਇਟੀ ਨੂੰ ਇਹ ਭੇਜ ਦੇਣਗੇ। ਔਰ ਇਸੇ ਤਰ੍ਹਾਂ ਜਿਵੇਂ ਸ਼ਰਮਾ ਜੀ ਅਹ ਮੇਰੇ ਵਾਂਗੂ ਵੀ ਜਜ਼ਬਾਤੀ ਹੋ ਜਾਂਦੇ ਨੇ, ਕਿਉਂਕਿ ਜਿਸ ਬੰਦੇ ਨੇ, ਜਿਸ ਬਾਪ ਨੇ ਪੌਦਾ ਲਾਇਆ ਹੋਏ, ਉਹ ਪੌਦਾ ਫਲ ਫੁੱਲੇ ਤੇ ਉਹਨੂੰ ਥੋੜਾ ਜਿਹਾ ਅਟੈਚਮੈਂਟ ਤੇ ਹੈ ਹੀ ਹੈ ਨਾ। ਤੇ ਇਸ ਕਰਕੇ ਕੋਈ ਇਹਨਾਂ ਨੇ ਤਨ ਮਨ ਧਨ ਨਾਲ ਇਸ ਮੰਦਰ ਦੀ ਸੇਵਾ ਕੀਤੀ ਹੈ, ਦੋਵਾਂ ਤੋਕੀ ਸਾਹਿਬ ਨੇ ਮਿਲ ਕੇ। ਇੱਕ ਮੈਡਮ ਇਹਨਾਂ ਦੀ ਹੈ, ਅਹ, ਮੀ- ਅਹ ਮੀਨਾ ਸੈਣੀ, ਜਿਹੜੇ ਮਹਿਲਾ ਮੰਡਲ ਦੇ ਪ੍ਰਧਾਨ ਨੇ, ਉਹ ਉਹ ਵੀ ਇਹ ਖਾਸ ਤੌਰ ਤੇ ਵਧਾਈ ਦੇ ਪਾਤਰ ਨੇ ਕਿ ਉਹਨਾਂ ਨੇ ਇਹਨਾਂ ਨਾਲ ਦੋਵਾਂ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਸਾਥ ਦਿੱਤਾ।
ਮੀਨਾ
ਤੇ ਅੱਜ ਉਹਦਾ ਇਹ ਰਿਜ਼ਲਟ ਹੈ ਕਿ ਫਿਰ ਦੁਬਾਰਾ ਇਹ ਅਹ, ਤਾਜ ਤੇ ਕੰਡੇ ਦਾ, ਅਸੀਂ ਇਹਨੂੰ ਧਰਮ ਦੇ ਨਾਲ ਜੋੜ ਦਿੰਦੇ ਹਾਂ, ਪਰ ਇਹ ਤਾਜ ਕੰਡੇ ਨਾਲ, ਕਿਉਂਕਿ ਪੈਸੇ ਮੰਗਣੇ, ਪੈਸੇ ਲੈ ਕੇ ਆਣੇ ਅੱਜ ਬਹੁਤ ਮੁਸ਼ਕਲ ਆ। ਉਹ ਵੀ ਸਾਡੇ ਹਿੰਦੂ ਸਮਾਜ ਦੇ ਵਿੱਚ ਜਿਹੜੀਆਂ ਅਸੀਂ ਜ਼ੋਰ ਤੇ ਬਹੁਤ ਲਾਉਂਦੇ ਹਾਂ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਪਰ ਅਸੀਂ ਮਨ ਨਾਲ ਨਹੀਂ ਕਹਿੰਦੇ। ਅਸੀਂ ਤਨ ਤੋਂ ਬੋਲਦੇ ਹਾਂ, ਅੰਦਰੋਂ ਕੋਰ ਆਫ ਹਾਰਟ ਤੋਂ ਨਹੀਂ ਬੋਲਦੇ। ਜਿੰਨੀ ਤੱਕ ਅਸੀਂ ਕੋਰ ਆਫ ਹਾਰਟ ਤੋਂ ਰਾਮ ਜੀ ਦਾ ਨਾਂ ਨਹੀਂ ਲਵਾਂਗੇ, ਉਨਾ ਤੱਕ ਸਨਾਤਨ ਧਰਮ ਜਿਹੜਾ ਉਹ ਫਲ ਐਨਾ ਜ਼ਿਆਦਾ ਫੱਲੇ ਫੁੱਲੇਗਾ ਨਹੀਂ।
ਵੈਸਾ ਵੈਸਾ ਤੁਸੀਂ ਆਪ ਵੀ ਅ, ਬ੍ਰਾਹਮਣ ਸਭਾ ਦੇ ਪ੍ਰਧਾਨ ਨੂੰ, ਮੰਦਿਰ ਦੇ ਵੀ ਪ੍ਰਧਾਨ ਨੂੰ, ਇੱਥੇ ਤੁਹਾਨੂੰ ਕਮੇਟੀ ਦੀ ਕਮਿਸਟਰੀ ਕਿੱਦਾਂ ਲੱਗੀ ਆ ਕੇ? ਇੱਥੇ ਤੁਹਾਨੂੰ ਲੱਗਦਾ ਕਿ ਕਮੇਟੀ ਕਮਿਸਟਰੀ ਵਧੀਆ ਸੀ, ਤਾਂ ਹੀ ਹੁਣ ਅੱਗੇ ਵੀ ਚੱਲ ਰਹੀ?
ਦੇਖੋ ਜੀ, ਇਸ ਤਰ੍ਹਾਂ ਮੈਂ ਮੈਂ ਇਹ ਮਹਿਸੂਸ ਕਰਨਾ ਕਿ ਇੱਥੋਂ ਦੇ ਜਿਹੜੇ ਜਨਰਲ ਸੈਕਟਰੀ ਨੇ, ਇਹ ਇੱਕ ਰੀੜ੍ਹ ਦੀ ਹੱਡੀ ਨੇ। ਉਹ ਵਾਕਈ ਇਹ ਉਹਨਾਂ ਨੇ ਅਹ, ਰੀੜ੍ਹ ਦੀ ਹੱਡੀ ਜੇ ਨਾ ਬੰਦੇ ਦੀ ਮਜ਼ਬੂਤ ਹੋਏ ਤੇ ਬਾਡੀ ਸਟੇਬਲ ਨਹੀਂ ਰਹਿੰਦੀ। ਉਹ ਉਹਨਾਂ ਨੇ ਸਟੇਬਿਲਿਟੀ ਅੱਜ ਦਿਖਾਤੀ ਕਿ ਵੀ मैं अभी भी बाजू में दम है, मैं इस सनातन धर्म के लिए काम कर सकता हूँ। और जो ਕੈਮਿਸਟਰੀ ਇਹਨਾਂ ਨੇ ਰਜੇਸ਼ ਜੀ ਨਾਲ, ਕਿਉਂਕਿ ਰਜੇਸ਼ ਦੇ ਜੇ ਟੈਂਪਰਾਮੈਂਟ ਹੋਰ ਤਰ੍ਹਾਂ ਦਾ, ਤੋਕੀ ਸਾਹਿਬ ਦਾ ਟੈਂਪਰਾਮੈਂਟ ਹੋਰ ਤਰ੍ਹਾਂ ਦਾ, ਇਹ ਮੁੰਡਾ ਮੁਕੇਸ਼ ਹੈ, ਇਹ ਯੰਗ ਬਲੱਡ ਹੈ, ਇਹਦਾ ਟੈਂਪਰਾਮੈਂਟ ਹੋਰ ਤਰ੍ਹਾਂ ਦਾ, ਫਿਰ ਵੀ ਇਹ ਆਪਸ ਵਿੱਚ ਤਿੰਨੇ ਜਣੇ ਤਾਲਮੇਲ ਬਿਠਾ ਕੇ, ਕਮੇਟੀ ਨਾਲ, ਜਿਹੜੀ ਇਹਨਾਂ ਦੀ ਕਮੇਟੀ ਨਾਲ ਤਾਲਮੇਲ ਬਿਠਾ ਕੇ ਧਰਮ ਦੇ ਰਾਹ ਦੇ ਉੱਤੇ ਕਿ ਸਾਡੇ ਕੋਲ ਕੋਈ ਬੁਰਾ ਨਾ ਹੋ ਜੇ, ਇਹ ਚੰਗੇ ਕੰਮ ਕਰਦੇ ਨੇ। ਮੈਂ ਇਸੇ ਤਰ੍ਹਾਂ ਇਹਨਾਂ ਨੂੰ ਬਹੁਤ ਦਿਲੀ, ਮੈਂ ਔਰ ਸ਼ਰਮਾ ਜੀ ਇਹਨਾਂ ਨੂੰ ਦਿਲੀ ਮੁਬਾਰਕਬਾਦ ਦਿੰਦੇ ਹਾਂ ਕਿ ਇਹ ਪਰ- ਪਰਮਾਤਮਾ ਇਸ ਜੋੜੀਆਂ ਨੂੰ ਸਲਾਮਤ ਰੱਖੇ ਔਰ ਇਹ ਇਸੇ ਤਰ੍ਹਾਂ ਧਰਮ ਦੇ ਨਾਲ ਕੰਮ ਕਰਦੇ ਰਹਿਣ ਤੇ ਸਾਨੂੰ ਵੀ ਆਪਣਾ ਆਸ਼ੀਰਵਾਦ, ਪਿਆਰ, ਮੁਹੱਬਤ ਸਨਾਤਨ ਧਰਮ ਦੇ ਵਿੱਚ ਦਿੰਦੇ
ਇੱਕ ਇੱਕ ਆ- ਆਖਰੀ ਸਵਾਲ ਮੈਂ ਪੁੱਛਦਾ ਕਿ ਸਰ, ਜਿਹੜਾ ਇੱਥੇ ਦੋ ਸਾਲ ਪਹਿਲੇ ਤੇ ਅੱਜ ਦੇ ਵਿੱਚ ਕੀ ਚੇਂਜਸ ਤੁਹਾਨੂੰ ਮੰਦਿਰ 'ਚ ਲੱਗੀ ਹੈ? ਕਿੰਨੀ ਕੁ ਚੇਂਜਸ ਲੱਗਦੀ ਹੈ ਤੁਹਾਨੂੰ?
ਅਹ, ਰਾਜਾ ਜੀ, ਮੈਂ ਰਾਜਾ ਜੀ, ਮੈਂ ਦੇਖਾ ਨਾ ਤੇ ਮੈਨੂੰ ਯਾਦ ਹੈ ਕਿ ਮੋਹਨ ਸਿੰਘ ਦਾ ਟਾਈਮ, ਮੈਂ ਮੋਹਨ ਸਾਹਿਬ ਵਾਜ ਦਾ ਪ੍ਰੈਜ਼ੀਡੈਂਟ, ਕੰਮ ਉਹਨੇ ਵੀ ਕੀਤੇ ਨੇ।
ਰਾਜੀਵ ਜੀ ਦੀ ਅ, ਜਿਹੜੀ ਪ੍ਰਧਾਨਗੀ
ਇਹ ਨਹੀਂ ਮੈਂ ਕਹਾਂਗਾ ਕੰਮ ਮੋਹਨ ਸਿੰਘ ਜੀ ਨੇ ਨਹੀਂ ਕੀਤੇ, ਕੰਮ ਤੇ ਮੋਹਨ ਸਿੰਘ ਜੀ ਨੇ ਕੀਤੇ, ਪਰ ਮੋਹਨ ਸਿੰਘ ਜੀ ਤੋਂ ਉੱਪਰ ਜਾ ਕੇ ਇਹ ਕਈ ਗੁਣਾ ਰਜੇਸ਼ ਜੀ ਤੇ ਉਹ ਤੋਕੀ ਜੀ, ਇਹ ਟੀਮ ਜਿਹੜੀ ਹੈ, ਉਹ ਮੈਡਮ ਅਹ, ਸੈਣੀ ਦੀ, ਅਹ, ਅਹ, ਆਪਣੀ ਅਹ, ਮੀਨਾ ਸੈਣੀ ਦੀ ਸ਼ਮੂਲੀਅਤ ਦੇ ਨਾਲ ਇਹ ਟੀਮ ਨੇ ਰਲ ਮਿਲ ਕੇ ਇੰਨਾ ਕੰਮ ਕੀਤਾ, ਸ਼ਾਇਦ ਮੈਂ ਸਮਝਣਾ ਕਿ ਮੈਂ ਸੋਚਣਾ ਮੈਂ ਹੀ ਜ਼ਿਆਦਾ ਕੰਮ ਕੀਤਾ ਨਹੀਂ, ਮੈਂ ਇੱਥੇ ਵੇਖਿਆ ਕਿ ਇਹ ਵੀ ਘੱਟ ਨਹੀਂ ਹਨ, ਇਹਨਾਂ ਨੇ ਬਹੁਤ ਕੰਮ ਕੀਤਾ, ਇਸ ਲਈ
ਮੀਨਾ।
ਤੇ ਬਿਲਕੁਲ ਬੈਠ ਸਾਹਿਬ, ਤੁਸੀਂ ਪ੍ਰਾਊਡ ਮਹਿਸੂਸ ਕਰਦੇ ਹੋ ਕਿ ਜਿਹੜੀ ਦੋ ਸਾਲ ਪਹਿਲਾਂ ਜਿਨ੍ਹਾਂ ਦੀ ਜ਼ਿੰਮੇਵਾਰੀ ਇਹਨਾਂ ਨੂੰ ਸੌਂਪੀ ਸੀ, ਇਹ ਆਪਣੇ ਕੰਮ ਤੇ ਖਰੇ ਉਤਰੇ ਨੇ, ਤਾਂ ਆਉਣ ਵਾਲੇ ਅਗਲੇ ਦੋ ਸਾਲ ਦਾ ਵੀ ਵਧੀਆ ਟਰਨ ਕਰਨਗੇ ਜੀ?
ਪ੍ਰਸ਼ੰਸਾ ਦੇ ਪਾਤਰ ਹਨ। ਮੈਂ ਕਹਿੰਦਾ ਜੀ, ਮੈਂ ਵਿਜੇ ਜੀ, ਮੈਂ ਕਹਿੰਦਾ ਜੀ, ਮੈਂ ਮੰਦਿਰ 'ਚ ਖੜਾ ਤੇ ਮੈਂ ਭਗਵਾਨ ਅੱਗੇ ਇਹ ਦੁਆ ਕਰਨਾ ਕਿ ਇਸ ਜੋੜੀ ਨੂੰ, ਇਸ ਕਮੇਟੀ ਨੂੰ, ਠੀਕ ਹੈ, ਚਾਹੇ ਉਹ ਮੈਡਮ ਸੈਣੀ ਨੇ, ਮੁੰਡਾ ਮੁਕੇਸ਼ ਹੈ, ਤੋਕੀ ਸਾਹਿਬ ਨੇ, ਰਜੇਸ਼ ਜੀ ਨੇ, ਜਾਂ ਇਹਨਾਂ ਨਾਲ ਜਿਹੜੇ ਹੋਰ ਬੰਦੇ ਜੁੜੇ ਜੁੜੇ ਨੇ, ਇਹ ਇਸੇ ਤਰ੍ਹਾਂ ਨਾਲ ਮਿਹਨਤ ਕਰਨ ਜਿਵੇਂ ਇਹਨਾਂ ਨੇ ਆਪਣੇ ਟਾਰਗੇਟ ਦੱਸੇ ਨੇ। ਇਹ ਟਾਰਗੇਟ ਕਹਿਣੇ ਸੌਖੇ ਨੇ, ਨਿਭਾਉਣੇ ਵਿਜੇ ਜੀ ਬਹੁਤ ਔਖੇ ਨੇ, ਕਿ ਉਹ ਮੈਂ ਨਿਭਾ ਰਿਹਾ।
ਚੈਲੰਜਿੰਗ ਬਹੁਤ।
ਚੈਲੰਜਿੰਗ ਬਹੁਤ ਹੈ, ਬਹੁਤ ਚੈਲੰਜਿੰਗ ਨੇ, ਛੋਟੀ ਛੋਟੀਆਂ ਗੱਲਾਂ ਚੈਲੰਜ ਨੇ। ਔਰ ਮੈਂ ਪ੍ਰੈਕਟੀਕਲੀ ਦੇਖਿਆ ਜਾਵੇ, ਇੰਨੀਆਂ ਡਿਫੀਕਲਟੀ ਵਿਜੇ ਜੀ ਆਉਂਦੀਆਂ, ਇੰਨੀਆਂ ਡਿਫੀਕਲਟੀ ਆਉਂਦੀਆਂ ਕਿ ਕਈ ਵਾਰੀ ਰਾਤ ਨੂੰ ਨੀਂਦ ਜਿਹੜੀ ਹੈ ਨਾ, ਉਹ ਡਿਸਟਰਬ ਹੋ ਜਾਂਦੀ ਹੈ ਕਿ ਯਾਰ ਮੇਰਾ ਮੰਦਰ 'ਚ ਫਲਾਣਾ ਕੰਮ ਰਹਿ ਗਿਆ, ਉਹ ਕਿਉਂ ਨਹੀਂ ਹੋਇਆ, ਫਲਾਣੀ ਚੀਜ਼ ਕਿੱਥੇ ਹੈ, ਉਹ ਕਿਉਂ ਨਹੀਂ ਹੋਇਆ। ਕਿਉਂਕਿ ਜੋ ਕੰਮ ਕਰਨਾ ਹੈ ਉਹ ਇੱਕ ਟੀਮ ਨੇ ਕਰਨਾ ਹੈ। ਟੀਮ ਮਜ਼ਬੂਤ ਹੈ ਤੇ ਪ੍ਰਧਾਨ ਨੂੰ ਵੀ ਕੋਈ ਜ਼ਿਆਦਾ ਫਿਕਰ ਨਹੀਂ ਹੁੰਦਾ ਕਿ ਮੇਰਾ ਕੰਮ ਚੱਲ ਰਿਹਾ, ਤੇ ਜੇ ਟੀਮ ਹੀ ਮਜ਼ਬੂਤ ਨਹੀਂ ਤੇ ਪ੍ਰਧਾਨ ਤੇ ਜ਼ਿੰਮੇਵਾਰੀ ਜਿਹੜੀ ਬਹੁਤ ਜ਼ਿਆਦਾ ਪੈ ਜਾਂਦੀ ਹੈ, ਜਿਵੇਂ ਅਸੀਂ ਫੇਸ ਕਰ ਰਹੇ ਹਾਂ ਇਸ ਚੀਜ਼ ਨੂੰ। ਤੇ ਮੈਂ ਇਹ ਨਹੀਂ ਚਾਹੁੰਦਾ ਕਿ ਵੀ ਇਹ ਟੀਮ ਇਦਾਂ ਨਹੀਂ ਫੇਸ ਕਰੇ। ਇਹਨਾਂ ਨੇ ਬਹੁਤ ਚੰਗੇ ਕੰਮ ਕੀਤੇ ਨੇ, ਬਹੁਤ ਵਧੀਆ ਕੰਮ ਕੀਤੇ ਨੇ, ਔਰ ਮੈਂ ਇਹਨਾਂ ਤੋਂ ਮੈਂ ਸ਼ਾਇਦ ਹੋ ਸਕਦਾ ਮੈਂ ਵੀ ਇਹਨਾਂ ਤੋਂ ਕੋਈ ਪ੍ਰੇਰਨਾ ਲੈ ਰਿਹਾ ਕਿ ਵੀ ਮੈਨੂੰ ਵੀ ਇਹਨਾਂ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ। ਵੀਹ ਇੱਕੀ ਲੱਖ ਰੁਪਏ ਸਾਲ 'ਚ ਇਕੱਠਾ ਕਰਨਾ, ਹਾਂਜੀ, ਡੋਰ ਟੂ ਡੋਰ ਜਾ ਕੇ, it is not easy. ਮੈਨੂੰ ਪਤਾ ਹੈ ਵਿਜੇ ਜੀ ਕਿ ਪੈਸੇ ਲੈਣੇ ਕਿਸੇ ਕੋਲੋਂ ਕਿ ਕਿੰਨ ਕਿੰਨਾ ਮਤਲਬ ਕਿ ਆਸਾਨ ਹੈ ਤੇ ਕਿੰਨਾ ਕੁ ਮੁਸ਼ਕਲ ਹੈ।
ਤੇ ਪ੍ਰਧਾਨ ਜੀ ਨੇ ਚੈਲੰਜ ਤਾਂ ਕੀਤਾ ਹੈ ਕਿ ਅਸੀਂ ਬ੍ਰਾਹਮਣ ਸਭਾ ਪਰਸ਼ੁਰਾਮ ਮੰਦਿਰ 'ਚ ਅਠਾਰਾਂ ਕਮਰੇ ਬਣੇ, ਉਸ ਤੋਂ ਬੈਟਰ ਬਣਾਵਾਂਗੇ। ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਸਰ?
ਸਰ, ਮੈਨੂੰ ਖੁਸ਼ੀ ਹੈ। ਦੇਖੋ, ਜੇ ਆਪਾਂ ਆਪਾਂ ਇਹ ਨਹੀਂ ਲੈਂਦੇ, ਆਪਾਂ ਇਹ ਲੈਂਦੇ ਹਾਂ ਸਾਡਾ ਸਨਾਤਨ ਧਰਮ ਦੀ ਭਾਵਨਾ ਜਿਹੜੀ ਹੈ ਉਹ ਕਿੰਨੀ ਸਟਰੋਂਗ ਹੈ ਕਿ ਵੀ ਕਹਿੰਦਾ ਜੇ ਮੈਂ ਮੇਰੇ ਬੈਸ ਸਾਹਿਬ ਨੇ ਇਹ ਕੰਮ ਕੀਤਾ ਤੇ ਰਜੇਸ਼ ਸ਼ਰਮਾ ਇਸ ਤੋਂ ਵੱਧ ਕੰਮ ਕਰੇਗਾ, ਜੇ ਰਜੇਸ਼ ਸ਼ਰਮਾ ਨੇ ਵੱਧ ਕੰਮ ਕੀਤਾ ਤੇ ਮੈਂ ਉਸ ਤੋਂ ਵੱਧ ਕਰਾਂਗਾ। ਇਹ ਇਹਨਾਂ ਦੀ ਥਾਟਸ ਐਂਡ ਆਊਟਲੁੱਕ ਹੈ ਆਪਣੇ ਧਰਮ ਦੇ ਬਾਰੇ ਚ। ਇਹ ਵਧਾਈ ਦੇ ਪਾਤਰ ਨੇ।
ਠੀਕ ਠੀਕ ਹੈ।
Thank you sir.
ਹੈਗਾ ਕਿ ਜਿਹੜੀ ਹੁਣ ਤੁਸੀਂ ਨਵੀਂ ਕਮੇਟੀ ਬਣਾਓਗੇ, ਕਿਆ ਇਸ ਦੇ ਵਿੱਚ ਕੋਈ ਪੋਲੀਟੀਕਲ ਬੰਦੇ ਵੀ ਵਿੱਚ ਐਡ ਕਰੋਗੇ ਜਾਂ ਕੋਈ ਨਾਨ ਪੋਲੀਟੀਕਲ ਬੰਦੇ ਹੀ ਰਹਿਣਗੇ ਇਹਦੇ ਵਿੱਚ?
ਦੇਖੋ ਜੀ, ਪੋਲੀਟੀਕਲ ਬੰਦੇ ਵਿੱਚ ਨਹੀਂ ਆਉਣੇ ਚਾਹੀਦੇ ਕਮੇਟੀ ਦੇ ਵਿੱਚ, ਕਿਉਂਕਿ ਅਸੀਂ ਮੈਂ ਬਹੁਤ ਫੇਸ ਕੀਤਾ ਪਹਿਲਾਂ ਇਸ ਚੀਜ਼ ਨੂੰ, ਤੇ ਮੈਂ ਤੇ ਇਹ ਹੈ ਵੀ ਮੈਂ ਸਟਰੋਂਗ ਸੀਗਾ ਤੇ ਮੈਂ ਨਿਕਲ ਗਿਆ ਔਰ ਕੰਮ ਕਰਕੇ ਦੇ ਗਿਆ ਲੋਕਾਂ ਨੂੰ, ਨਹੀਂ ਤਾਂ ਮੇਰੇ ਵੀ ਛਿੱਤਰ ਉੱਦਾਂ ਹੀ ਪੈਣੇ ਜਿੱਦਾਂ ਪਹਿਲੇ ਪ੍ਰਧਾਨਾਂ ਨੂੰ ਪੈਂਦੇ ਰਹੇ ਆ ਜੀ।
ਤੇ ਆ- ਆਮ ਜਿਹੜੀ ਤੁਹਾਡੇ ਮੈਂਬਰਸ ਨੇ, ਉਹਨਾਂ ਵਿੱਚੋਂ ਹੀ ਕਮੇਟੀ ਮੈਂਬਰ ਚੁਣੇ ਜਾਣਗੇ ਜਿਹੜੇ ਹੁਣ ਰਨਿੰਗ ਬਾਡੀ?
ਜਿਹੜੇ ਪਹਿਲਾਂ ਹੈਗੇ ਜੀ, ਉਹ ਉਹਨਾਂ ਦੇ ਵਿੱਚੋਂ ਹੀ ਚੁਣੇ ਜਾਣਗੇ। ਜਿਹੜੇ ਬਾਕੀ ਹੋਰ ਆ, ਉਹ ਵੀ ਜਿਹੜੇ ਨਵੇਂ ਵੀ ਕੁਛ ਹੈਗੇ ਆ, ਉਹ ਵੀ ਆਣਗੇ, ਕਿਉਂਕਿ ਕੰਮ ਕਰਨ ਵਾਲੀ ਬੜੀ ਦੁਨੀਆ ਹੈਗੀ ਆ ਜੀ। ਤੁਸੀਂ ਉਹ ਕੰਮ ਦੇ ਨਜ਼ਰੀਏ ਨਾਲ ਦੇਖੋ, ਮੈਂ ਤੇ ਮੰਦਰ ਦੇ ਨਜ਼ਰੀਏ ਨਾਲ ਦੇਖ ਰਿਹਾ ਵੀ ਜਿਹੜੇ ਮੰਦਰ ਨਾਲ ਜੁੜੇ ਹੋਏ ਬੰਦੇ ਉਹ ਉਹੀ ਕਮੇਟੀ ਜਾਣਗੇ। ਇਹ ਨਹੀਂ ਵੀ ਕੋਈ ਬਾਹਰੋਂ ਬਾਹਰ ਕੋਈ ਆਏਗਾ ਜਾਂ ਕੋਈ ਉੱਦਾਂ ਕੋਈ ਆ ਜਾਏਗਾ। ਜਿਹੜਾ ਕਦੀ ਦੇਖਿਆ ਨਹੀਂ ਮੰਦਰ 'ਚ, ਉਹੋ ਜਿਹਾ ਬੰਦਾ ਕੋਈ ਨਹੀਂ ਹੋਏਗਾ। ਜਿਹੜਾ ਮੰਦਰ 'ਚ ਆਏਗਾ ਔਰ ਜੁੜੇਗਾ ਮੰਦਰ ਨਾਲ, ਉਹੀ ਪ੍ਰਧਾਨ ਵਿੱਚ ਮੈਂਬਰ ਆਏਗਾ, ਨਹੀਂ ਤਾਂ ਨਹੀਂ ਆਏਗਾ ਕੋਈ ਵੀ।
ਤੇ ਸਰ
ਨਾ ਮੈਂ ਕੋਈ ਕੋਈ ਗਲਤ ਮੈਂਬਰ ਬਣਾਇਆ ਅਜੇ ਤੱਕ, ਨਾ ਮੈਂ ਅੱਗੇ ਲਈ ਵੀ ਕੋਈ ਨਹੀਂ ਬਣਾਉਣਾ। ਮੈਂ ਉਹੀ ਬਣਾਵਾਂਗਾ ਜਿਹੜੇ ਮੰਦਰ ਨਾਲ ਜੁੜੇ ਹੋਏ ਬੰਦੇ।
ਤੇ ਸਰ, ਕੋਈ ਏਰੀਆ ਦੇ ਵੀ ਤੁਹਾਡੇ ਜਿੱਦਾਂ ਮੰਦਰ ਕੀ ਹੋ ਸਕਦਾ ਜਿੱਦਾਂ ਪ੍ਰਧਾਨ ਜੀ ਵੈਦ ਸਾਹਿਬ ਨੇ ਥ੍ਰੀ ਬੀ ਟੂ ਤੋਂ, ਇਹ ਵੀ ਬਣ ਸਕਦੇ ਨੇ ਕਿ ਸਿਰਫ ਦਸ ਫੇਜ਼ ਦੇ ਬੰਦੇ ਨੂੰ ਤੁਸੀਂ ਮੈਂਬਰ ਬਣਾ ਰਹੇ ਹੋ?
ਨਹੀਂ, ਏਰੀਆ ਦਸ ਫੇਜ਼ ਦਾ, ਸਰਾਊਂਡਿੰਗ ਏਰੀਆ ਕੋਈ ਵੀ ਬਣ ਸਕਦਾ। ਇਹਦੇ ਲਈ ਖੁੱਲੀ ਕਿਤਾਬ ਹੈ ਜੀ। ਮੈਨੂੰ ਜਦੋਂ ਮਰਜ਼ੀ ਕਹਿਣਗੇ ਵੀ ਲੋ ਜੀ ਤੁਸੀਂ ਅਹ, ਠੀਕ ਹੈ, ਤੁਹਾਡੀ ਜਗ੍ਹਾ ਵਧੀਆ ਸਬਸਟੀਟਿਊਟ ਆ ਗਿਆ, ਮੇਰੇ ਤੋਂ ਕੁਆਲੀਫਾਈਡ ਬੰਦਾ ਤੇ ਮੇਰੇ ਤੋਂ ਐਕਸਪੀਰੀਅੰਸ ਕੋਈ ਵੀ ਬੰਦਾ ਹੈਗਾ ਤੇ ਮੇਰੀ ਜ- ਤਰ੍ਹਾਂ ਸੇਵਾ ਕਰਨ ਵਾਲਾ ਮੈਂ ਤੇ ਆਪ ਲੱਭ ਰਿਹਾ। ਮੈਂ ਸਗੋਂ ਦੇਣਾ ਚਾਹੁੰਦਾ ਸੀ ਜ਼ਿੰਮੇਵਾਰੀ, ਪਰ ਮੇਰੀ ਕਮੇਟੀ ਨੇ ਕਿਹਾ ਨਹੀਂ, ਤੁਸੀਂ ਇਹਦੇ ਚੱਲੋ ਜੀ ਨਾਲ, ਤਾਂ ਅੱਗੇ ਜੇ ਰੱਬ- ਇਹਦਾ ਉਹੀ ਹਾਲ ਹੋ ਜਾਣਾ ਜਿਹੜਾ ਪਹਿਲਾਂ ਸੀਗਾ, ਜਿੱਥੇ ਤੁਸੀਂ ਲਿਆ ਕੇ ਛੱਡਿਆ, ਇਹ ਵੀ ਖਤਮ ਹੋ ਜਾਣਾ ਤੁਹਾਡਾ ਸਾਰਾ ਕੁਝ। ਤਾਂ ਮੈਂ ਅੱਜ ਇਹ ਜ਼ਿੰਮੇਵਾਰੀ ਦੁਬਾਰਾ ਮ- ਲਈ ਹੈ ਤੇ ਇਹਦੇ ਲਈ ਮੈਂ ਉਦਾਂ ਹੀ ਵਚਨਬੱਧ ਹਾਂ, ਜਿੱਦਾਂ ਪਹਿਲਾਂ ਕੀਤਾ ਉਦਾਂ ਹੀ ਉਸ ਤੋਂ ਵਧੀਆ ਅੱਗੇ ਮੈਂ ਕਰਕੇ ਦਾਂਗਾ ਸਭਾ ਨੂੰ।
ਠੀਕ ਹੈ।
ਰਾਜੇ, ਤੁਹਾਡਾ ਕੁਐਸਚਨ ਸੀ ਪੋਲੀਟੀਕਲ ਬੰਦਿਆਂ ਦਾ।
ਜੀ।
ਜਦੋਂ ਅਸੀਂ ਕੋਈ ਪੋਲੀਟੀਕਲ ਬੰਦੇ ਧਾਰਮਿਕ ਸੰਸਥਾ ਦੇ ਵਿੱਚ ਜੋੜਨੇ ਆ ਤੇ ਉਹ ਸਾਨੂੰ ਇਹ ਮਤਲਬ ਕਿ ਕੋਈ ਬੈਨੀਫਿਟਡ ਨਹੀਂ ਹੁੰਦੇ, ਸਾਡੇ ਉਹ ਇਮੇਜ ਖਰਾਬ ਕਰਦੇ ਨੇ। ਇਸ ਕਰਕੇ ਅਹ, ਅਸੀਂ ਇਹ ਅਹ, ਆਪਣੇ ਵੀ ਕਨਸਟੀਟਿਊਸ਼ਨ 'ਚ ਪਾਇਆ ਦਾ ਵੀ ਕੋਈ ਵੀ ਬੰਦਾ ਪੋਲੀਟੀਕਲ ਜਿਹੜਾ ਬੰਦਾ, ਉਹ ਸਾਡੀ ਟੀਮ ਦਾ ਮੈਂਬਰ, ਅਸੀਂ ਉਹਨੂੰ ਨਾ ਭਰਤੀ ਕਰਾਂਗੇ, ਨਾ ਸਾਡੀ ਟੀਮ ਦਾ ਮੈਂਬਰ ਹੋਏਗਾ। ਉਹ ਮੈਂਬਰ ਬਣ ਜੇ, ਪਰ ਅਸੀਂ ਉਹਨੂੰ ਕਿਸੇ ਮੈਨੇਜਮੈਂਟ 'ਚ ਨਹੀਂ ਲਵਾਂਗੇ, ਨਹੀਂ ਨਹੀਂ ਲਵਾਂਗੇ, ਕਿਉਂਕਿ ਕਿਉਂਕਿ ਅਹ, ਅਸੀਂ ਅਹ, ਅਸੀਂ ਨਿਰਪੱਖ ਏਜੰਸੀ ਹਾਂ।
Executive body 'ਚ।
ਸਾਡੇ ਲਈ ਕੋਈ ਪੋਲੀਟੀਕਲ ਪਾਰਟੀ ਸਭ ਸਾਡੇ ਸਾਡੇ ਲਈ ਸ- ਇ- ਇੱਕੋ ਜਿਹੀਆਂ ਨੇ, ਕਿਉਂਕਿ ਅਸੀਂ ਸਾਡੇ ਕੋਲ ਪੈਸੇ ਲੈਣੇ ਨੇ।
ਸਰਬ ਸਾਂਝਾ
ਸਰ ਸਭ ਸਾਂਝਾ ਪ੍ਰੋਗਰਾਮ ਹੈ ਤੇ ਜਦੋਂ ਅਸੀਂ ਇੱਕ ਬੰਦੇ ਟਾਰਗੇਟ ਬਣ ਜਾਂਦੇ ਹਾਂ, ਫਿਰ ਸਾਨੂੰ ਉਹ ਜਿੰਨਾ ਕਈ ਚੀਜ਼ਾਂ ਦਾ ਫਿਰ ਫੇਸ ਕਰਨਾ ਪੈਂਦਾ, ਜਿਹੜਾ ਸਾਨੂੰ ਬੜਾ ਮੁਸ਼ਕਲ ਹੋ ਜਾਂਦਾ।
ਠੀਕ ਜੀ।
ਕੇ ਐਲ ਸ਼ਰਮਾ ਜੀ।
ਕੀ ਕਹਿਣਾ ਚਾਹੁੰਦੇ?
ਮੈਂ ਲਾਈਫ ਮੈਂਬਰ ਹਾਂ ਸ੍ਰੀ ਦੁਰਗਾ ਮੰਦਿਰ ਸਾਹਿਬ ਫੇਜ਼ ਦਸ ਮੋਹਾਲੀ ਦਾ। I'm retired Deputy Secretary, Punjab Government.
ਅੱਜ ਤੁਹਾਨੂੰ ਸਰ ਆਬਜ਼ਰਵਰ ਵੀ ਲਗਾਇਆ ਗਿਆ, ਚੁਣਾਵ ਕਰਾਏ ਗਏ।
ਜੀ, ਜੀ।
ਕੀ ਕਹਿਣਾ ਚਾਹੋਗੇ?
ਮੈਂ ਇਹ ਕਹਾਂ ਕਿ ਜਿਹੜਾ ਅੱਜ ਦਾ, ਪਹਿਲੇ ਤੇ ਜਨਰਲ ਬੋਡੀ ਦਾ ਧੰਨਵਾਦ ਹੈ ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ, ਮੇਰੇ ਤੇ ਵੈਦ ਜੀ ਦੇ ਵਿੱਚ ਵਿਸ਼ਵਾਸ ਪ੍ਰਗਟ ਕੀਤਾ ਔਰ ਸਾਨੂੰ ਅ, ਜ਼ਿੰਮੇਵਾਰੀ ਦਿੱਤੀ ਕਿ ਅੱਜ ਦਾ ਇਲੈਕਸ਼ਨ ਜਿਹੜਾ ਹੈਗਾ ਉਹ ਵਿਦਆਊਟ ਫੇਵਰ ਐਂਡ ਕਿਸੇ ਉਹਦੇ ਅ, ਮਤਲਬ ਫੇਵਰ ਐਂਡ ਫੇਅਰ ਜਿਹੜਾ ਹੈਗਾ ਉਹ ਕੰਡਕਟ ਹੋਵੇ, ਕਿਸੇ ਦੀ ਫੇਵਰ ਨਾ ਕੀਤੀ ਜਾਵੇ। ਤੋ ਉਹਦੇ ਚ ਖੁਸ਼ੀ ਇਸ ਗੱਲ ਦੀ ਹੈ ਕਿ ਵੈਦ ਜੀ ਬੜੇ ਪੁ- ਪੁਰਾਣੇ ਤਜਰਬੇਕਾਰ ਇਨਸਾਨ ਨੇ ਤੇ ਬ੍ਰਾਹਮਣ ਸਭਾ ਦੇ ਪ੍ਰਧਾਨ ਵੀ ਹੈਗੇ ਆ ਮੁਹਾਲੀ ਦੇ। ਤੋ ਮੈਨੂੰ ਬੜਾ ਅੱਛਾ ਲੱਗਿਆ ਕਿ ਇਸ ਤਰ੍ਹਾਂ ਦੇ ਇਨਸਾਨ ਦੇ ਨਾਲ ਮੈਂ ਜੋੜ ਕੇ ਜਿਹੜਾ ਅਸੀਂ ਇਲੈਕਸ਼ਨ ਕੰਡਕਟ ਕਰਾਇਆ, ਉਹਦੇ ਨਾਲ ਸਾਰੀ ਜਨਰਲ ਬੋਡੀ ਵੀ ਸੈਟੀਸਫਾਈ ਰਹੀ ਹੈ ਔਰ ਕਿਸੇ ਤਰ੍ਹਾਂ ਦਾ ਕੋਈ ਸ਼ੋਰ ਸ਼ਰਾਬਾ, ਕੋਈ ਰੌਲਾ, ਕੋਈ ਆਪੋਜੀਸ਼ਨ, ਨਥਿੰਗ ਵਾਸ ਡਨ। ਤੋ ਉਹਦੇ ਚ ਤਿੰਨ ਪੋਸਟਾਂ ਦਾ ਅਸੀਂ ਇਲੈਕਸ਼ਨ ਕਰਾਇਆ ਤੇ ਪ੍ਰਧਾਨ ਜੀ ਦਾ ਸ਼- ਰੇਸ਼ ਸ਼ਰਮਾ ਹੀ ਚੁਣੇ ਗਏ ਤੇ ਟੋਕੀ ਸਾਹਿਬ ਨੂੰ ਜਨਰਲ ਸੈਕਟਰੀ ਚੁਣਿਆ ਗਿਆ, ਜੇਪੀ ਤੋਕੀ, ਤੇ ਕੈਸ਼ੀਅਰ ਮਿਸਟਰ ਮੁਕੇਸ਼ ਜੀ ਕੁਮਾਰ ਜੀ।
ਮੁਕੇਸ਼।
ਤੋਂ ਬਾਕੀ ਦੀਆਂ ਜਿਹੜੀਆਂ ਪੋਸਟਾਂ ਹੈ, ਉਹਦਾ ਇਲੈਕਸ਼ਨ ਫਿਰ ਜਿਹੜੀਆਂ ਇਹ ਤਿੰਨ ਇਲੈਕਟਡ ਹੋਏ ਆ ਅ, ਪੋਸਟਾਂ ਇਹ ਕਰਨਗੇ ਬਾਅਦ ਦੇ ਵਿੱਚ।
ਸਰ, ਜਿੱਦਾਂ ਤੁਸੀਂ ਲਾਈਫ ਮੈਂਬਰ ਹੈਗੇ ਹੋ ਮੰਦਿਰ ਦੇ, ਤੇ ਕਿਆ ਪਾਰਸ਼ੈਲਿਟੀ ਕਰਕੇ ਤੇ ਨਹੀਂ ਕੀਤਾ ਤੁਸੀਂ ਪ੍ਰਧਾਨ ਦੁਬਾਰਾ ਬਣਾਇਆ ਕਿ ਡਿਜ਼ਰਵ ਕਰਦੇ ਸੀਗੇ ਜੀ?
ਹਾਂਜੀ। ਨਹੀਂ, ਦੇਖੋ, ਇਸ ਤਰ੍ਹਾਂ ਹੈ, ਸਾਡੇ ਸ- ਜਿਸ ਤਰ੍ਹਾਂ ਦੱਸਿਆ ਸ਼ਰਮਾ ਜੀ ਨੇ, ਸਤੱਤਰ ਜਾਂ ਅੱਸੀ ਦੇ ਕਰੀਬ ਮੈਂਬਰ ਹੈਗੇ ਆ, ਜਿਹਦੇ ਚ ਅੱਜ ਦੀ ਹਾਜ਼ਰੀ ਕਮ ਸੇ ਕਮ ਚੁਰੰਜਾ ਮੈਂਬਰ ਦੇ ਕਰੀਬ ਹੋਈ ਹੈ।
ਤੋ ਜਿਹੜੀ ਪਾਰਸ਼ਲਿਟੀ ਦੀ ਗੱਲ ਹੈ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਿਆ ਕਿ ਇਹਦੀ ਪਾ- ਅਗਰ ਪਾਰਸ਼ਲੀ, ਮੈਂ ਅੱਜ ਤੱਕ ਇਹ ਪਹਿਲਾ ਇਲੈਕਸ਼ਨ ਨਹੀਂ ਕੰਡਕਟ ਕਰਾਇਆ। ਇਸ ਮੰਦਰ ਦੀਆਂ ਪਿ- ਪਿਛਲੀਆਂ ਸਭਾਵਾਂ ਨੇ ਵੀ ਮੈਨੂੰ ਆਥੋਰਾਈਜ਼ ਕੀਤਾ ਸੀ। ਮਿਸਟਰ ਸ਼ਰਮਾ ਇੱਕ ਐਡਵੋਕੇਟ ਹੁੰਦੇ ਸੀ, ਸ਼ਰਮਾ, ਅਸੀਂ ਦੋਨੇ ਕੰਡਕਟ ਕਰਾਉਂਦੇ ਰਹੇ ਹਾਂ। ਜੋ ਕੋਈ ਇਦਾਂ ਦੀ ਗੱਲ ਹੁੰਦੀ ਤਾਂ ਸਾਡੀ ਰੈਪੂਟੇਸ਼ਨ ਪਹਿਲਾਂ ਹੀ ਖਰਾਬ ਹੋਣਾ ਸੀਗਾ ਕਿ ਪਾਰਸ਼ਲਿਟੀ ਕਰਦੇ ਆ।
ਤੇ ਤੁਸੀਂ ਕੰਮ ਦੇਖ ਕੇ ਹੀ ਦੁਬਾਰਾ ਇਹੀ ਬਾਡੀ ਚੁਣੀ ਹੈ?
ਕੱਲਾ ਕੰਮ ਦੇਖ ਕੇ ਨਹੀਂ, ਜਿਹੜੀ ਸ਼ਰਮਾ ਜੀ ਦੀ ਅਹ, ਫ- ਜਿਹਨੂੰ ਕਹਿੰਦੇ ਹੁੰਦੇ ਬਿਲਕੁਲ
ਜੀ।
Credibility.
ਸਾਫ ਸੁਥਰੀ ਗੱਲ ਹੈ ਔਰ ਜਿਹੜੀ Clarity ਹੈ ਇਹਨਾਂ 'ਚ ਗੱਲ ਕਰਨ ਦੀ, ਮੈਂ ਉਹਨੂੰ ਹਮੇਸ਼ਾ ਐਪਰੀਸ਼ੀਏਟ ਕਰਦਾ।
Clear and transparency.
ਸਾਡੇ ਛੋਟੇ ਭਰਾ ਨੇ ਤੇ ਮੈਂ ਤਾਂ ਖੁਦ ਵੀ ਦਿਲੋਂ ਚਾਹੁੰਦਾ ਸੀਗਾ ਕਿ ਵਿਲਿੰਗ ਵਰਕਰ ਹੀ ਜਿਹੜੇ ਅੱਗੇ ਆਣ। ਤੋ ਜਨਰਲ ਬਾਡੀ ਨੇ ਇਹਨਾਂ ਨੂੰ ਮਾਣ ਦਿੱਤਾ ਹੈ ਤੇ ਅਸੀਂ ਤਾਂ ਸਿਰਫ ਕੰਡਕਟ ਕਰਨ ਵਾਲੇ ਹੀ ਸੀ। ਸੋ ਕਹਿਣ ਦਾ ਮਤਲਬ ਹੈ ਤੋਕੀ ਸਾਹਿਬ ਉਹ ਵਾਕਈ ਵੇਦ ਜੀ ਨੇ ਕਿਹਾ ਕਿ ਰੀੜ੍ਹ ਦੀ ਹੱਡੀ, ਐਕਚੁਅਲੀ ਜਨਰਲ ਸੈਕਟਰੀ ਜਿਹੜਾ ਹੁੰਦਾ ਹੈ ਉਹ ਕਿਸੇ ਬਾਡੀ ਦਾ ਬਹੁਤ ਵੱਡੀ ਪਾਵਰ ਹੁੰਦੀ ਹੈ। ਮੀਨਸ ਜੇ ਉਹ ਕੈਮਿਸਟਰੀ ਨਾ ਹੋਵੇ ਪ੍ਰਧਾਨ ਤੇ ਜਨਰਲ ਸੈਕਟਰੀ ਦੀ, ਫਿਰ ਉਹ ਸੰਸਥਾ ਕਦੇ ਚੱਲ ਹੀ ਨਹੀਂ ਸਕਦੀ।
ਠੀਕ ਹੈ।
ਕੋਈ ਵੀ ਕੰਟਰੋਵਰਸੀ ਅਗਰ ਹੁੰਦੀ ਹੈ, ਉਹ ਸੰ- ਸੰਸਥਾ ਜਿਹੜੀ ਅੱਗੇ ਵਧ ਨਹੀਂ ਸਕਦੀ। ਜਿਹੜੀ ਡਿਵੈਲਪਮੈਂਟ ਪਿਛਲੇ ਦੋ ਢਾਈ ਸਾਲਾਂ ਦੇ ਵਿੱਚ ਮੰਦਿਰ ਦੀ ਅਸੀਂ ਦੇਖ ਰਹੇ ਹਾਂ, ਐਡਾ ਵਧੀਆ ਇਹਨਾਂ ਨੇ ਥੱਲੇ ਬੇਸਮੈਂਟ ਦਾ ਹਾਲ ਬਣਾਇਆ, ਮੇਰਾ ਖਿਆਲ ਹੈ ਮੋਹਾਲੀ ਦੇ ਸ਼ਾਇਦ ਕਿਸੇ ਰੇਅਰ ਮੰਦਿਰ 'ਚ ਹੀ ਐਸਾ ਹੋਵੇ। ਬਾਕੀ ਅਸੀਂ ਉਮੀਦ ਕਰਦੇ ਹਾਂ ਕਿ ਸ਼ਰਮਾ ਜੀ ਨੇ ਇਸ ਤਰ੍ਹਾਂ ਉੱਪਰ ਕਮਰਿਆਂ ਦੀ ਪ੍ਰਪੋਜ਼ਲ ਔਰ ਨਾਲ ਇਹ ਵੀ ਬੜੇ ਕੌਨਫੀਡੈਂਸ ਨਾਲ ਕਿਹਾ ਹੈ ਕਿ ਅਸੀਂ ਉਹ ਬਣਾਵਾਂਗੇ ਜਿਹੜੇ ਸਾਰੇ ਮੋਹਾਲੀ ਦੇ ਕਿਸੇ ਮੰਦਿਰ ਚੋਂ ਕਮਰੇ ਨਹੀਂ ਬਣੇ। ਤੋ ਵੀ ਵਿਸ਼ ਕਿ ਸ਼ਰਮਾ ਜੀ ਆਪਣੇ ਮਿਸ਼ਨ 'ਚ ਕਾਮਯਾਬ ਹੋਣ ਔਰ ਐਗਜ਼ੈਕਟਿਵ ਵੀ ਅੱਛੇ ਮੈਂਬਰ ਚੁਣਨ ਜਿਹੜੇ ਵਿਲਿੰਗ ਵਰਕਰ ਹੋਵੇ।
ਠੀਕ ਹੈ।
ਹਾਂ, ਪੈਸੇ ਤੁਹਾਡੇ ਕੋਲ ਲੈਣੇ ਆ।
ਸਰ, ਕੀ ਕਹਿਣਾ ਚਾਹੋਗੇ? ਤੁਸੀਂ ਯੂਥ ਹੋ ਤੇ ਤੁਹਾਨੂੰ ਕੈਸ਼ੀਅਰ ਚੁਣਿਆ ਗਿਆ ਮੰਦਿਰ ਦੇ ਵਿੱਚ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਮੈਂ ਬਹੁਤ ਹੀ ਵਧੀਆ ਮਹਿਸੂਸ ਕਰ ਰਿਹਾ ਜੀ। ਸਭ ਤੋਂ ਪਹਿਲਾਂ ਤਾਂ ਮੈਂ ਪ੍ਰਧਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਜਿਹੜੀ ਵਰਕਿੰਗ ਕਮੇਟੀ ਹੈ ਉਹਦਾ ਬਹੁਤ ਬਹੁਤ ਧੰਨਵਾਦੀ ਹਾਂ। ਇਹਨਾਂ ਨੇ ਮੈਨੂੰ ਇਹ ਕੰਮ ਜਿਹੜਾ ਸੌਂਪਿਆ ਹੈ ਤੇ ਮੇਰੀ ਇਹ ਆਪਣੇ ਵੱਲੋਂ ਪੂਰੀ ਕੋਸ਼ਿਸ਼ ਰਹੇਗੀ ਕਿ ਜਿੰਨੀ ਵੀ ਸੇਵਾ ਮੇਰੇ ਤੋਂ ਹੋ ਸਕੇ ਉਹ ਮੈਂ ਕਰਾਂਗਾ ਜੀ।